ਦੇਖ ਰਿਹਾ ਸੀਗਾ ਤੇ ਜਦੋਂ ਇਹ ਖੇਡਦਾ ਫਿਰ ਘਾਲੀ ਵੀ ਸਾਰੇ ਮੈਚ ਵੇਖਦਾ ਹੈ। ਇੱਕ ਬਹੁਤ ਵੱਡੀ ਆਸ ਹੈ, ਆਉਣ ਵਾਲੇ ਸਮੇਂ ਵਿੱਚ ਮੁੰਡਾ ਮਿਹਨਤ ਕਰੇਗਾ ਤੇ ਆਪਣੀ ਮਿਹਨਤ ਦੇ ਬਲਬੂਤੇ ਤੇ ਆ ਪਿੰਡਾਂ ਦਾ, ਇਲਾਕੇ ਦਾ ਨਾਮ ਕਬੱਡੀ ਦੀ ਪੂਰੀ ਦੁਨੀਆ ਵਿੱਚ ਰੋਸ਼ਨ ਕਰੇਗਾ, ਕਿਉਂਕਿ ਮਾਪਿਆਂ ਨੂੰ ਆਪਣੇ ਪੁੱਤਰਾਂ ਤੋਂ ਬੜੀਆਂ ਉਮੀਦਾਂ, ਬੜੀਆਂ ਆਸਾਂ ਹੁੰਦੀਆਂ ਨੇ। ਇਹ ਏਕਮਾ ਜਾਂ ਤਾਂ ਤੂੰ ਬਹਿਣਾ ਹੈ ਬੁਲਟ ਦੇ ਉੱਪਰ ਜਾਂ ਫਰੰਦੀਪੁਰੀਏ ਨੇ ਬਹਿਣਾ, ਜੇ ਦੋਵੇਂ ਬਹਿਣ ਜੋ ਤਾਂ ਫਿਰ ਬਾਹਲੀ ਵਧੀਆ ਗੱਲ ਹੈ। ਲੈ ਵੀ ਏਕਮਾ ਹੈ, ਜਿਉਂਦਾ ਰਹਿ।
ਹਾਂਜੀ ਵੀਰੇ, ਸਾਹਮਣੇ ਦੇਖਿਓ ਸਾਰੇ ਜਣੇ।
ਇਹ ਮਾਨ ਸਨਮਾਨ ਜਿਹੜਾ ਅੱਜ ਦੇ ਮੇਲੇ ਤੇ ਮੈਂ ਸਤਿਕਾਰ ਕਰਾਂ ਕਾਲਾ ਕੈਨੇਡਾ ਜੀ ਦਾ, ਹੈਪੀ ਕੁਵੈਤ ਤੇ ਕਾਲਾ ਗਾਜਣੀਆਂ, ਨਾਲ ਸਾਡੇ ਵੀਰ ਨੇ ਹੈਪੀ ਛੰਨਾ, ਹੈਪੀ ਟੈਲੀਕਾਮ ਵਾਲਾ ਜੀ ਸਾਡੇ ਸਤਿਕਾਰਯੋਗ, ਇਹ ਉਹਨਾਂ ਵੱਲੋਂ ਦੀਆਂ। ਮੈਂ ਮਾਈਕ ਜਿਹੜਾ ਸੰਧੂ ਭਰਾਵਾਂ ਨੂੰ ਦੇਵਾਂਗਾ, ਸਾਡੇ ਵੱਡੇ ਨੇ ਸੰਧੂਆ ਪਰ ਮੁੰਡੇ ਦੀ ਸੰਦ ਸਾਹਮਣੇ ਵੇਖ ਯਾਰ ਕਿੰਨੇ ਖੁਸ਼ੀ ਦੇ ਪਲ ਨੇ।
ਇਹ ਗੋਪੀ ਦਾ ਚੇਲਾ, ਗੋਪੀ ਨੇ ਜਿੰਨੇ ਵੀ ਖਿਡਾਰੀ।
ਜੇਕਰ ਤੁਸੀਂ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਕੋਲ ਪਹਿਲਾ ਅਪਡੇਟ ਆਵੇ ਕਬੱਡੀ ਦੀਆਂ। ਧੰਨਵਾਦ।